ਇਹ ਸਵੇਰੇ 6:30 ਵਜੇ ਰੇਲਵੇ ਦੀ ਇਹ ਜਗ੍ਹਾ 'ਚ ਐਡਾ ਵੱਡਾ ਸਫੈਦਾ ਹੈ ਜਿਹੜਾ ਬਿਨਾਂ ਹਵਾ ਝੁੱਲੇ ਹੀ, ਮਤਲਬ ਹਰ ਬੰਦਾ ਹੈਰਾਨ ਹੋ ਗਿਆ ਵੀ ਕੀ ਹੋਇਆ, ਵੀ ਇਹ ਇੰਨਾ ਭਾਰੀ ਇਹਦਾ ਟਾਹਣਾ ਸੀ ਜਿਹੜਾ ਵੀ ਇੱਥੇ ਬਿਜਲੀ ਤਾਰਾਂ ਔਰ ਦੂਸਰੀ ਜਿੰਨੀ ਅਗਲਾ ਸਫੈਦੇ ਦੀ ਵਜ੍ਹਾ ਨਾਲ ਸੜਕ ਤੋਂ ਬਚਾਅ ਹੋ ਗਿਆ, ਨਹੀਂ ਤੇ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਔਰ ਜਿੱਥੇ ਡਿੱਗਿਆ ਹੈ, ਇੱਥੇ ਤਿੰਨ ਚਾਰ ਗੱਡੀਆਂ ਦਾ ਨੁਕਸਾਨ ਹੋਇਆ। ਅਸੀਂ ਤੇ ਪ੍ਰਸ਼ਾਸਨ ਔਰ ਰੇਲਵੇ ਵਿਭਾਗ ਨੂੰ ਜਾਂ ਫੋਰੈਸਟ ਡਿਪਾਰਟਮੈਂਟ ਨੂੰ ਕਹਿੰਦੇ ਆ ਵੀ ਇੱਥੇ ਜਿੱਥੇ ਆਬਾਦੀ ਹੈ, ਉੱਥੇ ਜਿਹੜੇ ਵੱਡੇ ਪੇੜ ਹੈ, ਉਹਨਾਂ ਨੂੰ ਕਟਵਾ ਕੇ ਛੋਟੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏ, ਜਿਹਦੇ ਕਾਰਨ ਇਹ ਹਾਦਸੇ ਨਾ ਵਾਪਰੇ ਜਾਣ।
ਕਿ ਸਵੇਰੇ ਕੋਈ 6:30 ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ।
ਹੋਇਆ ਕੀ ਸੀ, 6:30 ਵਜੇ ਹੋਇਆ ਕੀ?
ਸਰ, ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਅਜੇ, ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਸਵੇਰੇ 6:30 ਵਜੇ ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ, ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ੍ਹ ਤੋਂ ਉਖੜ ਕੇ ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ 7 ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ 5-10 ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਤੇ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ ਤਾਂ ਉਹਦੀ ਥਾਂ ਤੇ ਨਵਾਂ ਰੁੱਖ ਇੱਕ ਲਗਾ ਦਿੱਤਾ ਜਾਏ। ਧੰਨਵਾਦ।
ਭਾਈ, 6:30 ਵਜੇ ਅਸੀਂ ਗੱਡੀ ਕੋਲੋਂ ਆਏ ਤੇ ਇਹ ਬੂਟਾ ਜਿਹੜਾ ਹੈ ਆਪਣੇ ਆਪ ਹੀ ਡਿੱਗ ਗਿਆ।
ਕਿੰਨੀਆਂ ਕੁ ਗੱਡੀਆਂ ਨੂੰ ਨੁਕਸਾਨ ਹੋਇਆ?
ਤਿੰਨ ਚਾਰ ਗੱਡੀ ਦਾ।
ਕੋਈ ਹਵਾ ਚੱਲੀ ਥੱਲੇ ਦੀ?
ਨਹੀਂ, ਕੁਛ ਨਹੀਂ।
ਪਹਿਲਾਂ ਵੀ ਇੱਧਰ ਹੁੰਦੇ ਰਹੇ ਇੱਥੇ?
ਨਹੀਂ।